ਕਹਿੰਦੇ ਮਨ ਤੂੰ ਜੋਤਿ ਸਰੂਪੁ ਹੈ ਆਪਣਾ ਮੂਲੁ ਪਛਾਣੁ। ਜੋ ਤੁਸੀਂ ਆਪਣੇ ਆਪ ਨੂੰ ਸਮਝ ਰਹੇ ਜੇ, ਤੁਸੀਂ ਉਹ ਨਹੀਂ ਜੇ। ਅਸਲ 'ਚ ਤੁਸੀਂ ਇੱਕ ਜੋਤ ਜੇ। ਤੁਹਾਡਾ ਕੋਈ ਵੀ ਨਾਮ ਹੈ, ਤੁਹਾਡੇ ਪਰਿਵਾਰ ਨੇ ਰੱਖਿਆ, ਤੁਹਾਡੇ ਵੱਡਿਆਂ ਨੇ ਰੱਖਿਆ, ਪਰ ਜਿਹੜੀ ਇਹ ਜੋਤ ਹੈ, ਇਹਨੇ ਕਈ ਵਾਰ ਜਨਮ ਲਿੱਤਾ। ਇੱਕ ਸਰੀਰ ਛੱਡ ਕੇ ਦੂਜਾ ਸਰੀਰ, ਦੂਜਾ ਸਰੀਰ ਫੜ ਕੇ ਤੀਜਾ ਸਰੀਰ। ਅਸਲ ਵਿੱਚ ਜਿਹੜਾ ਡਰਾਈਵਰ ਆ, ਅਗਰ ਕੋਈ ਡਰਾਈਵਰ ਕਾਰ ਵਿੱਚ ਬੈਠ ਕੇ ਕਹਿ ਜੇ, ਅਗਰ ਉਹ ਸਕੋਰਪੀਓ ਵਿੱਚ ਬੈਠ ਜੇ ਤਾਂ ਕਹੇ ਮੈਂ ਸਕੋਰਪੀਓ, ਪਰ ਉਹ ਨਹੀਂ, ਉਹ ਡਰਾਈਵਰ ਹੈ, ਉਹ ਅੰਦਰ ਬੈਠਾ ਅਲੱਗ ਹੈ, ਉਹਨੂੰ ਆਪਰੇਟ ਕਰਨ ਵਾਲਾ। ਅਗਰ ਕੋਈ ਬਲੈਰੋ ਵਿੱਚ ਬੈਠ ਕੇ, ਇਨੋਵਾ ਵਿੱਚ ਬੈਠ ਕੇ ਕਵੇ, ਮਰੂਤੀ ਵਿੱਚ ਬੈਠ ਕੇ ਕਵੇ ਮੈਂ ਮਰੂਤੀ ਹਾਂ, ਮੈਂ ਇਨੋਵਾ ਵਾਂ, ਪਰ ਨਹੀਂ, ਉਹ ਕਾਰ ਹੈ, ਡਰਾਈਵਰ ਹੈ। ਇਦਾਂ ਹੀ ਜਿਹੜਾ ਤੁਹਾਡਾ ਸਰੀਰ ਹੈ, ਉਹ ਇੱਕ ਕਾਰ ਦੀ ਤਰ੍ਹਾਂ ਹੈ। ਜਿਹੜੀ ਤੁਹਾਡੇ ਮਨ ਦੇ ਅੰਦਰ ਜੋਤ ਜਗ ਰਹੀ ਹੈ, ਅਸਲ 'ਚ ਉਹ ਤੁਸੀਂ ਜੇ। ਤੁਸੀਂ ਯਾਦ ਭੁੱਲ ਗਏ ਵੀ ਤੁਸੀਂ ਕੀ ਜੇ। ਸੋ ਮਨ ਤੂੰ ਜੋਤਿ ਸਰੂਪੁ ਹੈ ਆਪਣਾ ਮੂਲੁ ਪਛਾਣੁ।